ਇਹੀ ਸਮਾਂ ਇਹਨੇ ਸਾਨੂੰ ਦੋ ਜਹਾਨਾਂ ਸੁੱਖ ਦੇਣਾ, ਸਮਾਂ ਉਹੀ ਹੈ। ਇਹੀ ਸਮਾਂ ਹੋਰ ਪਾਸੇ ਲੱਗਦਾ, ਇਹਨੇ ਦੁੱਖ ਦੇਣਾ। ਉਹੀ ਜੋ ਆਪਾਂ ਦੁਨਿਆਵੀ ਕਮਾਈ ਹੈ, ਪੈਸਾ ਆਪਾਂ ਘਰ ਦਾ ਚਾਹ ਗੁੜ ਘਰ ਦੇ ਕੰਮ ਵਾਸਤੇ ਵਰਤਦੇ ਆ, ਉਹ ਸੁੱਖ ਦਿੰਦਾ ਹੈ। ਉਹੀ ਪੈਸਾ ਮਾੜੇ ਪਾਸੇ, ਨਸ਼ੇ ਪੱਤੇ ਵਾਸਤੇ ਲੱਗਦਾ, ਉਹ ਦੁੱਖ ਦਿੰਦਾ ਹੈ। ਖਰਚ ਉਹ ਵੀ ਹੋ ਗਿਆ, ਖਰਚ ਉਹ ਵੀ ਹੋਇਆ। ਇੱਕ ਚੀਜ਼ ਦਾ ਭਲੇ ਪਾਸੇ ਲਾ ਕੇ ਸਾਨੂੰ ਜ਼ਿੰਦਗੀ ਦਿੰਦੀ ਹੈ, ਉਹ ਵੀ ਖਰਚ ਹੈ। ਇੱਕ ਬੁਰੇ ਪਾਸੇ ਲਾ ਕੇ ਸਾਨੂੰ ਦੁੱਖ ਦਿੰਦੀ ਹੈ, ਖਰਚ ਉਹ ਵੀ ਹੈ। ਸਪੈਸ਼ਲ ਕਰਨੀ ਪਵੇ, ਸਿਰਫ ਮੋੜੇ ਮੁੜਦਾ ਹੈ। ਇਹ ਲਾਲਚ ਵੀ ਹੈ, ਮੋਹ ਵੀ ਹੈ। ਜਿਹੜਾ ਝੂਠ ਦਾ ਲਾਲਚ ਹੈ, ਮਾੜਾ ਲਾਲਚ ਹੈ, ਉਹ ਸਾਨੂੰ ਦੁੱਖ ਦਿੰਦਾ ਹੈ। ਜਿਹੜਾ ਝੂਠ ਦਾ ਮੋਹ ਸਾਨੂੰ ਦੁੱਖ ਦਿੰਦਾ ਹੈ, ਮੋਹ ਉਹ ਵੀ ਹੈ। ਜਿਹੜਾ ਸੱਚ ਦਾ ਮੋਹ ਹੈ, ਉਹ ਸਾਨੂੰ ਸੁੱਖ ਦਿੰਦਾ ਹੈ। ਜਿਹੜਾ ਸੱਚ ਦਾ ਲਾਲਚ, ਚੰਗੇ ਕੰਮ ਦਾ ਲਾਲਚ, ਉਹ ਸੁੱਖ ਦਿੰਦਾ, ਮਾੜੇ ਕੰਮ ਦਾ ਲਾਲਚ ਦੁੱਖ ਦਿੰਦਾ। ਚੀਜ਼ਾਂ ਉਹੀ ਨੇ, ਸਿਰਫ ਵਰਤਣ ਵਰਤਣ 'ਚ ਆ। ਇਹੀ ਹੱਥ ਨੇ, ਆਪਦੀ ਕਿਰਤ ਕਰਾਂਗੇ, ਸਾਨੂੰ ਸੁੱਖ ਦੇਣਗੇ। ਮਾੜੇ ਪਾਸੇ ਵਰਤਾਂਗੇ, ਕਿਸੇ ਪਾਪ ਕਰਾਂਗੇ, ਦੁੱਖ ਦੇਵਾਂਗੇ ਕਿਸੇ ਨੂੰ, ਇਹ ਦੁੱਖ ਦੇਣਗੇ। ਇਹੀ ਜ਼ਬਾਨ ਚੰਗਾ ਬੋਲੂਗੀ, ਨਾਮ ਜਪੂਗੀ, ਸੁੱਖ ਦੇਊਗੀ। ਇਹੀ ਜ਼ਬਾਨ ਮਾੜਾ ਬੋਲੂਗੀ, ਨਿੰਦਿਆ ਕਰੂਗੀ, ਦੁੱਖ ਦੇਊਗੀ। ਵਰਤਣ ਵਰਤਣ 'ਚ ਫਰਕ ਆ। ਵਰਤ ਲੱਗੂ ਉਸ ਹਿਸਾਬ ਦੇ ਜਿਹੇ ਜਿਹੇ ਉਹਦਾ ਸਾਈਂ ਆ, ਜਿਹੇ ਜਿਹੇ ਉਹ ਮਾਲਕ ਨੂੰ ਮਿਲੀ ਆ ਚੀਜ਼। ਹੁਣ ਤੇ ਗੱਡੀ ਖੜੀ ਆ, ਜੇ ਤਾਂ ਉਹਦਾ ਮਾਲਕ ਚੰਗਾ ਹੈ, ਉਹਨੂੰ ਚੰਗੇ ਪਾਸੇ ਲੈ ਕੇ ਜਾਊਗਾ। ਗੱਡੀ ਨਹੀਂ ਕਹਿੰਦੀ ਮੈਂ ਜਾਂਦੀ ਨਹੀਂ ਕਿਤੇ।
ਠੀਕ ਹੈ ਜੀ।
ਜਿਹਨੂੰ ਮਾਲਕ ਮਾੜਾ ਮਿਲ ਗਿਆ, ਉਹਨੂੰ ਮਾੜੇ ਪਾਸੇ ਲੈ ਕੇ ਜਾਊਗਾ।
ਠੀਕ ਹੈ।
ਉਹ ਨਹੀਂ ਕਹਿੰਦੀ ਮੈਂ ਜਾਂਦੀ ਨਹੀਂ। ਝੂਠ ਆ?
ਠੀਕ ਹੈ।
ਇਸੇ ਤਰ੍ਹਾਂ ਹਰ ਇੱਕ ਚੀਜ਼ ਮਾਲਕ ਹੈ, ਮਾਲਕ ਤੋਂ ਬਿਨਾਂ ਕੋਈ ਚੀਜ਼ ਆਪ ਹੱਲ ਚੱਲ ਸਕਦੀ ਨਹੀਂ, ਕੁਛ ਕਰ ਨਹੀਂ ਸਕਦੀ। ਮਾਲਕ ਦੇ ਮਿਲਣ ਨਾਲ ਹੀ ਉਹਨੇ ਲੇਖੇ ਲੱਗਣਾ ਹੈ, ਮਾਲਕ ਦੇ ਮਿਲਣ ਨਾਲ ਹੀ ਉਹਨਾਂ ਦੇ ਚੰਗੇ ਮਾੜੇ ਪਾਸੇ ਜਾਣਾ। ਵੀ ਤਾਂ ਭਾਈ ਜਿਹੜੀ ਇਹ ਸੇਵਾ ਮਹਾਰਾਜ ਦੀ ਹੈ, ਮਹਾਰਾਜ ਦਾ ਹੱਥ ਆ, ਤਾਂ ਆਹ ਸਮਾਂ ਭਲੇ ਪਾਸੇ ਲੱਗ ਰਿਹਾ।
ਠੀਕ ਹੈ।
ਆਪਣੀ ਮਜਾਲ ਨਹੀਂ ਹੈ। ਇਹ ਬੋਰੀਆਂ ਨਹੀਂ, ਇਹ ਕਿਰਪਾ ਹੈ। ਬੋਰੀਆਂ ਵਾਲੇ ਤਾਂ ਹੁਣ ਨੂੰ ਵਗ ਜਾਂਦੇ। ਆਹ ਸ਼ਾਂਤੀ ਨਹੀਂ ਹੁੰਦੀ ਦੀ। ਹੈਂ? ਇਹ ਮਹਾਰਾਜ ਦੀ ਕਿਰਪਾ ਹੈ। ਕਿਉਂਕਿ ਪਿਛਲਾ ਪੁੰਨ ਬੀਜਿਆ ਹੋਇਆ ਜਿਹੜਾ ਆਪਾਂ ਨੂੰ ਫਲ ਮਿਲਣਾ ਬਸ। ਜਿਹੜਾ ਸਿੱਟਾ ਦਿੱਤਾ ਗਿਆ, ਉਹਦਾ ਜੰਮੂਗਾ। ਟਾਈਮ ਤੇ ਆ ਕੇ ਜੰਮੂਗਾ ਉਹ, ਉਹਨੇ ਦਾ ਫਲ ਵੀ ਦੇਣਾ। ਹੈਂ? ਤਾਂ ਵੀ ਸਾਂਭ ਕੇ ਰੱਖਿਓ, ਚੰਗਾ ਸੰਗ ਕਰੋ, ਆਪਦੀ ਕਿਰਤ ਕਰੋ, ਮਿਲ ਕੇ ਰਹੋ ਤੇ ਮਹਾਰਾਜ ਨੂੰ ਰੱਖੋ ਯਾਦ। ਵਾਹਿਗੁਰੂ।